ਬਹੁਤ ਦੁਖਦਾਈ ਘਟਨਾ ਜੀ, ਬਹੁਤ ਦਰਦਨਾਕ ਜਿਹੜੀ ਹੈਗੀ ਆ ਤੁਸੀਂ ਹਾਦਸਾ ਹੋਇਆ। ਇਨੋਵਾ ਦਾ ਐਕਸੀਡੈਂਟ ਹੋਇਆ ਜੀ ਟਿੱਪਰ ਦੇ ਨਾਲ ਹੈਡ ਔਨ, ਔਰ ਟਿੱਪਰ ਵਾਲੇ ਦੀ ਗਲਤੀ ਸੀ ਜੋ ਪਤਾ ਲੱਗਿਆ ਹੈਗਾ। ਔਰ ਜਿਹੜਾ ਸਭ ਤੋਂ ਵੱਡੀ ਗੱਲ ਹੈ, ਬਹੁਤ ਛੋਟੇ ਛੋਟੇ ਬੱਚੇ ਸੀ। ਇੱਕ ਤਾਂ ਮੈਂ ਉੱਪਰ ਦੇਖ ਕੇ ਆਇਆ, ਮੇਰੇ ਕੋਲ ਬੱਚਾ ਮੁਸ਼ਕਲ ਨਾਲ 7-8 ਸਾਲ ਦਾ ਹੋਣਾ ਜੀ। ਤੇ ਛੇ ਜਿਹੜੇ ਬੱਚੇ ਆ ਉਹ ਮਤਲਬ ਚਾਰ ਉੱਥੇ ਮੌਕੇ ਤੇ ਜੀ, ਇੱਕ ਇੱਥੇ ਹਸਪਤਾਲ ਚ ਆ ਕੇ ਤੇ ਇੱਕ ਜਿਹੜਾ ਹੈਗਾ ਆਪਣੇ ਅਮਰ ਹਸਪੀਟਲ ਦੇ ਵਿੱਚ, ਤੇ ਇੱਕ ਡਰਾਈਵਰ, ਸੱਤ ਬੰਦਿਆਂ ਦੀ ਜਿਹੜੀ ਜਾਨ ਗਈ ਹੈ ਜੀ। ਬਹੁਤ ਦਰਦਨਾਕ ਹਾਦਸਾ ਜੀ, ਔਰ ਸਾਡੀਆਂ ਸਾਰੀਆਂ ਜਿਹੜੀ ਹਮਦਰਦੀ ਉਹਨਾਂ ਪਰਿਵਾਰਾਂ ਨਾਲ ਹੈ। ਅਸੀਂ ਦੁੱਖ ਦੀ ਘੜੀ 'ਚ ਨਾਲ ਖੜੇ ਹਾਂ, ਬਾਕੀਆਂ ਦਾ ਇਲਾਜ ਕਰਦੇ ਹਾਂ, ਉਹਦੇ ਵਾਸਤੇ ਇਲਾਜ ਵੀ ਕਰ ਰਹੇ ਹਾਂ ਔਰ ਅਰਦਾਸ ਵੀ ਕਰਦੇ ਹਾਂ ਕਿ ਜਿਹੜੇ ਬੱਚੇ ਆ ਉਹ ਜਲਦੀ ਸਿਹਤਯਾਬ ਹੋਣ। ਤੇ ਦੋ ਬੱਚਿਆਂ ਦੇ ਹੈਡ ਇੰਜਰੀ ਹੈ ਜਿਹਨਾਂ ਦਾ ਸੀਟੀ ਸਕੈਨ ਹੋ ਰਿਹਾ, ਨਿਊਰੋ ਸਰਜਨ ਸਾਰਾ ਕੁਝ ਇੱਥੇ ਬੰਦੋਬਸਤ ਹੈਗਾ ਜੀ। ਉਹਨਾਂ ਨੂੰ ਮੈਂ ਹੁਣ ਨਿਊਰੋ ਆਈਸੀਯੂ ਜਾ ਰਿਹਾ, ਇਸ ਤੋਂ ਬਾਅਦ ਉਹ ਦੇਖ ਕੇ ਫਿਰ ਮੈਂ ਅਮਰ ਵਿੱਚ ਜਾਵਾਂਗਾ ਤੇ ਉਹਨਾਂ ਦਾ ਸਾਰਾ ਇਲਾਜ ਦਾ ਬੰਦੋਬਸਤ ਕਰ ਰਹੇ ਹਾਂ ਜੀ, ਸਾਰਾ ਕੁਝ ਉਹ ਤਾਂ ਕਰਾਂਗੇ ਅਸੀਂ। ਬਾਕੀ ਵੀ ਜਿਹੜਾ ਹੈਗਾ ਵੀ ਅੱਗੇ ਤੋਂ ਇਹੋ ਜਿਹੀ ਵਾਕਿਆ ਨਾ ਹੋਵੇ, ਉਹ ਵੀ ਮੈਂ ਅੱਜ ਜ਼ਿਲ੍ਹਾ ਪ੍ਰਸ਼ਾਸਨ ਇਸ ਵੇਲੇ ਸਾਰਾ ਬਿਜ਼ੀ ਹੈ ਜੀ, ਟਿੱਪਰ ਵਾਲਾ ਡਰਾਈਵਰ ਭੱਜਿਆ ਹੋਇਆ, ਤੇ ਕੱਲ੍ਹ ਨੂੰ ਫਿਰ ਮੈਂ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਨਾਲ ਬੈਠ ਕੇ ਇਹਦੇ ਵਾਸਤੇ ਜਿਹੜੇ ਹੈਗੇ ਆ ਉਹ ਸਾਰੇ ਅਸੀਂ ਵੀ ਅੱਗੇ ਤੋਂ ਕੀ ਕਰੀਏ ਤਾਂ ਕਿ ਇਹੋ ਜਿਹਾ ਦਰਦਨਾਕ ਹਾਦਸਾ ਮੁੜ ਕੇ ਨਾ ਹੋਵੇ। ਔਰ ਇਹਨਾਂ ਪਰਿਵਾਰਾਂ ਦੇ ਨਾਲ ਮੇਰੀ ਦਿਲ ਦੀ ਹਮਦਰਦੀ ਹੈ ਜੀ, ਔਰ ਅਸੀਂ ਸਾਰੇ ਅਰਦਾਸ ਕਰਦੇ ਹਾਂ ਵੀ ਵਾਹਿਗੁਰੂ, ਬਹੁਤ ਅਸਹਿ ਦੁੱਖ ਹੈ ਜੀ।
ਹੁਣ ਤੱਕ ਦੀ ਕੀ ਕਾਰਵਾਈ ਹੋਈ ਹੈ ਸਰ, ਤੁਹਾਡੇ ਤੱਕ ਕੀ ਪਹੁੰਚਾਈ ਗਈ ਹੈ?
ਦੇਖੋ, ਅਜੇ ਤੱਕ ਤਾਂ ਕਾਰਵਾਈ ਇਹ ਹੈ ਵੀ ਉਹਨਾਂ ਨੂੰ ਇੱਕ ਤਾਂ ਬੱਚਿਆਂ ਨੂੰ ਇੱਥੇ ਲਿਆਂਦਾ ਗਿਆ, ਉਹਨਾਂ ਨੂੰ ਐਮਰਜੈਂਸੀ ਮੈਡੀਕਲ ਏਡ ਦਿੱਤੀ ਜਾ ਰਹੀ ਹੈ ਤੇ ਜਿਹੜੇ ਬੱਚੇ ਬਚਾਏ ਜਾ ਸਕਦੇ ਉਹਨਾਂ ਨੂੰ ਹਰ ਬਚਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਿੰਨੇ ਬੱਚੇ ਸੀ ਸਰ?
ਟੋਟਲ 14 ਜਾਂ 15 ਸੀਗੇ ਸਾਰੇ ਜੀ।
ਜੀ, ਕਿੰਨੇ ਦੀ ਕੈਜੂਅਲਟੀ ਬੱਚੇ?
ਬੱਚੇ 6 ਦੀ ਮੇਰੇ ਕੋਲ ਖਬਰ ਹੈ ਜੀ, 6 ਦੀ ਖਬਰ ਹੈ ਤੇ ਇੱਕ ਡਰਾਈਵਰ ਹੈ, ਟੋਟਲ 7 ਬੰਦਿਆਂ ਦੀ ਜਿਹੜੀ ਹੈਗੀ ਉਹ ਖਬਰ ਹੈ। ਬਹੁਤ ਦੁਖਦਾਈ ਘਟਨਾ ਜੀ, ਬਹੁਤ ਦਰਦਨਾਕ ਜਿਹੜੀ ਹੈਗੀ ਆ ਤੁਸੀਂ ਹਾਦਸਾ ਹੋਇਆ। ਇਨੋਵਾ ਦਾ ਐਕਸੀਡੈਂਟ ਹੋਇਆ ਜੀ ਟਿੱਪਰ ਦੇ ਨਾਲ ਹੈਡ ਔਨ, ਔਰ ਟਿੱਪਰ ਵਾਲੇ ਦੀ ਗਲਤੀ ਸੀ ਜੋ ਪਤਾ ਲੱਗਿਆ ਹੈਗਾ। ਔਰ ਜਿਹੜਾ ਸਭ ਤੋਂ ਵੱਡੀ ਗੱਲ ਹੈ, ਬਹੁਤ ਛੋਟੇ ਛੋਟੇ ਬੱਚੇ ਸੀ। ਇੱਕ ਤਾਂ ਮੈਂ ਉੱਪਰ ਦੇਖ ਕੇ ਆਇਆ, ਮੇਰੇ ਕੋਲ ਬੱਚਾ ਮੁਸ਼ਕਲ ਨਾਲ 7-8 ਸਾਲ ਦਾ ਹੋਣਾ ਜੀ। ਤੇ ਛੇ ਜਿਹੜੇ ਬੱਚੇ ਆ ਉਹ ਮਤਲਬ ਚਾਰ ਉੱਥੇ ਮੌਕੇ ਤੇ ਜੀ, ਇੱਕ ਇੱਥੇ ਹਸਪਤਾਲ ਚ ਆ ਕੇ ਤੇ ਇੱਕ ਜਿਹੜਾ ਹੈਗਾ ਆਪਣੇ ਅਮਰ ਹਸਪੀਟਲ ਦੇ ਵਿੱਚ, ਤੇ ਇੱਕ ਡਰਾਈਵਰ, ਸੱਤ ਬੰਦਿਆਂ ਦੀ ਜਿਹੜੀ ਜਾਨ ਗਈ ਹੈ ਜੀ। ਬਹੁਤ ਦਰਦਨਾਕ ਹਾਦਸਾ ਜੀ, ਔਰ ਸਾਡੀਆਂ ਸਾਰੀਆਂ ਜਿਹੜੀ ਹਮਦਰਦੀ ਉਹਨਾਂ ਪਰਿਵਾਰਾਂ ਨਾਲ ਹੈ। ਅਸੀਂ ਦੁੱਖ ਦੀ ਘੜੀ 'ਚ ਨਾਲ ਖੜੇ ਹਾਂ, ਬਾਕੀਆਂ ਦਾ ਇਲਾਜ ਕਰਦੇ ਹਾਂ, ਉਹਦੇ ਵਾਸਤੇ ਇਲਾਜ ਵੀ ਕਰ ਰਹੇ ਹਾਂ ਔਰ ਅਰਦਾਸ ਵੀ ਕਰਦੇ ਹਾਂ ਕਿ ਜਿਹੜੇ ਬੱਚੇ ਆ ਉਹ ਜਲਦੀ ਸਿਹਤਯਾਬ ਹੋਣ। ਤੇ ਦੋ ਬੱਚਿਆਂ ਦੇ ਹੈਡ ਇੰਜਰੀ ਹੈ ਜਿਹਨਾਂ ਦਾ ਸੀਟੀ ਸਕੈਨ ਹੋ ਰਿਹਾ, ਨਿਊਰੋ ਸਰਜਨ ਸਾਰਾ ਕੁਝ ਇੱਥੇ ਬੰਦੋਬਸਤ ਹੈਗਾ ਜੀ। ਉਹਨਾਂ ਨੂੰ ਮੈਂ ਹੁਣ ਨਿਊਰੋ ਆਈਸੀਯੂ ਜਾ ਰਿਹਾ, ਇਸ ਤੋਂ ਬਾਅਦ ਉਹ ਦੇਖ ਕੇ ਫਿਰ ਮੈਂ ਅਮਰ ਵਿੱਚ ਜਾਵਾਂਗਾ ਤੇ ਉਹਨਾਂ ਦਾ ਸਾਰਾ ਇਲਾਜ ਦਾ ਬੰਦੋਬਸਤ ਕਰ ਰਹੇ ਹਾਂ ਜੀ, ਸਾਰਾ ਕੁਝ ਉਹ ਤਾਂ ਕਰਾਂਗੇ ਅਸੀਂ। ਬਾਕੀ ਵੀ ਜਿਹੜਾ ਹੈਗਾ ਵੀ ਅੱਗੇ ਤੋਂ ਇਹੋ ਜਿਹੀ ਵਾਕਿਆ ਨਾ ਹੋਵੇ, ਉਹ ਵੀ ਮੈਂ ਅੱਜ ਜ਼ਿਲ੍ਹਾ ਪ੍ਰਸ਼ਾਸਨ ਇਸ ਵੇਲੇ ਸਾਰਾ ਬਿਜ਼ੀ ਹੈ ਜੀ, ਟਿੱਪਰ ਵਾਲਾ ਡਰਾਈਵਰ ਭੱਜਿਆ ਹੋਇਆ, ਤੇ ਕੱਲ੍ਹ ਨੂੰ ਫਿਰ ਮੈਂ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਨਾਲ ਬੈਠ ਕੇ ਇਹਦੇ ਵਾਸਤੇ ਜਿਹੜੇ ਹੈਗੇ ਆ ਉਹ ਸਾਰੇ ਅਸੀਂ ਵੀ ਅੱਗੇ ਤੋਂ ਕੀ ਕਰੀਏ ਤਾਂ ਕਿ ਇਹੋ ਜਿਹਾ ਦਰਦਨਾਕ ਹਾਦਸਾ ਮੁੜ ਕੇ ਨਾ ਹੋਵੇ। ਔਰ ਇਹਨਾਂ ਪਰਿਵਾਰਾਂ ਦੇ ਨਾਲ ਮੇਰੀ ਦਿਲ ਦੀ ਹਮਦਰਦੀ ਹੈ ਜੀ, ਔਰ ਅਸੀਂ ਸਾਰੇ ਅਰਦਾਸ ਕਰਦੇ ਹਾਂ ਵੀ ਵਾਹਿਗੁਰੂ, ਬਹੁਤ ਅਸਹਿ ਦੁੱਖ ਹੈ ਜੀ।
ਹੁਣ ਤੱਕ ਦੀ ਕੀ ਕਾਰਵਾਈ ਹੋਈ ਹੈ ਸਰ, ਤੁਹਾਡੇ ਤੱਕ ਕੀ ਪਹੁੰਚਾਈ ਗਈ ਹੈ?
ਦੇਖੋ, ਅਜੇ ਤੱਕ ਤਾਂ ਕਾਰਵਾਈ ਇਹ ਹੈ ਵੀ ਉਹਨਾਂ ਨੂੰ ਇੱਕ ਤਾਂ ਬੱਚਿਆਂ ਨੂੰ ਇੱਥੇ ਲਿਆਂਦਾ ਗਿਆ, ਉਹਨਾਂ ਨੂੰ ਐਮਰਜੈਂਸੀ ਮੈਡੀਕਲ ਏਡ ਦਿੱਤੀ ਜਾ ਰਹੀ ਹੈ ਤੇ ਜਿਹੜੇ ਬੱਚੇ ਬਚਾਏ ਜਾ ਸਕਦੇ ਉਹਨਾਂ ਨੂੰ ਹਰ ਬਚਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਿੰਨੇ ਬੱਚੇ ਸੀ ਸਰ?
ਟੋਟਲ 14 ਜਾਂ 15 ਸੀਗੇ ਸਾਰੇ ਜੀ।
ਜੀ, ਕਿੰਨੇ ਦੀ ਕੈਜੂਅਲਟੀ ਬੱਚੇ?
ਬੱਚੇ 6 ਦੀ ਮੇਰੇ ਕੋਲ ਖਬਰ ਹੈ ਜੀ, 6 ਦੀ ਖਬਰ ਹੈ ਤੇ ਇੱਕ ਡਰਾਈਵਰ ਹੈ, ਟੋਟਲ 7 ਬੰਦਿਆਂ ਦੀ ਜਿਹੜੀ ਹੈਗੀ ਉਹ ਖਬਰ ਹੈ।